ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮੱਕੇ ਮਦੀਨੇ ਵਾਲੇ ਪਾਸੇ ਨੂੰ ਜਾਂਦੇ ਨੇ, ਜਦੋਂ ਉਹਨਾਂ ਦੇ ਪੈਰਾਂ ਨੂੰ, ਚਰਨਾਂ ਨੂੰ ਫੜ ਕੇ ਘੁਮਾਇਆ ਜਾਂਦਾ ਤਾਂ ਕਿਹਾ ਜਾਂਦਾ ਕਿ ਉਹਨਾਂ ਦੇ ਪੈਰਾਂ ਦੇ ਪਾਸੇ ਹੀ ਜਿਹੜਾ ਮੱਕਾ ਮਦੀਨਾ ਸੀ ਉਹ ਘੁੰਮ ਜਾਂਦਾ ਸੀ। ਆਪਣੀਆਂ ਉਦਾਸੀਆਂ ਦੌਰਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਦੇ ਹਰ ਹਿੱਸੇ ਦਾ ਭ੍ਰਮਣ ਕਰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਝਣਾ ਹੈ ਤਾਂ ਪਹਿਲਾਂ ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹਨੀ ਜ਼ਰੂਰੀ ਹੈ। ਪੈਗੰਬਰ ਹਜ਼ਰਤ ਮੁਹੰਮਦ ਉਹਨਾਂ ਤੋਂ ਵੀ 3500 ਸਾਲ ਪਹਿਲਾਂ ਦਾ ਇਹ ਮੱਕਾ ਮਦੀਨਾ ਜਿਹੜਾ ਬਣਿਆ ਹੋਇਆ। ਪੈਗੰਬਰ ਹਜ਼ਰਤ ਇਬਰਾਹਿਮ ਹੋਏ ਨੇ, ਉਹਨਾਂ ਨੂੰ ਅੱਲਾ ਦਾ ਹੁਕਮ ਹੋਇਆ ਸੀ ਕਿ ਉਹ ਆਪਣੇ ਪੁੱਤਰ ਦੀ ਬਲੀ ਦੇਣ। ਸੋ ਜਿਸ ਸਥਾਨ ਤੇ ਬੱਚੇ ਨੇ ਆਪਣੇ ਪੈਰ ਰਗੜੇ ਸੀ, ਉਸ ਸਥਾਨ ਤੇ ਅੱਲਾ ਨੇ, ਉਸ ਪਰਮੇਸ਼ਰ ਨੇ ਪਾਣੀ ਦਾ ਚਸ਼ਮਾ ਵਗਾ ਦਿੱਤਾ। ਉਸ ਪਾਣੀ ਦੇ ਚਸ਼ਮੇ ਨੂੰ ਅੱਜ ਕੱਲ੍ਹ ਆਬੇ ਜਮਜਮ ਕਿਹਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਮੱਕੇ ਮਦੀਨੇ ਵਾਲੇ ਪਾਸੇ ਨੂੰ ਜਾਂਦੇ ਨੇ ਤਾਂ ਉੱਥੇ ਉਹ ਮੱਕੇ ਵੱਲ ਪੈਰ ਕਰਕੇ ਸੌਂ ਜਾਂਦੇ ਨੇ ਤੇ ਜਦੋਂ ਉਹਨਾਂ ਦੇ ਪੈਰਾਂ ਨੂੰ, ਚਰਨਾਂ ਨੂੰ ਫੜ ਕੇ ਘੁਮਾਇਆ ਜਾਂਦਾ ਤਾਂ ਕਿਹਾ ਜਾਂਦਾ ਕਿ ਉਹਨਾਂ ਦੇ ਪੈਰਾਂ ਦੇ ਪਾਸੇ ਹੀ ਜਿਹੜਾ ਮੱਕਾ ਮਦੀਨਾ ਸੀ ਉਹ ਘੁੰਮ ਜਾਂਦਾ ਸੀ। ਪਹਿਲਾਂ ਆਪਾਂ ਇਹ ਸਾਰੀ ਕਥਾ ਸਰਵਣ ਕਰਾਂਗੇ ਤੇ ਫਿਰ ਅਖੀਰ 'ਚ ਗੱਲ ਕਰਾਂਗੇ ਕਿ ਸੱਚਮੁੱਚ ਹੀ ਮੱਕਾ ਮਦੀਨਾ ਘੁੰਮ ਗਿਆ ਸੀ। ਸੋ ਸਾਧ ਸੰਗਤ ਜੀ, ਉਹ ਆਪਣੀਆਂ ਉਦਾਸੀਆਂ ਦੌਰਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਦੇ ਹਰ ਹਿੱਸੇ ਦਾ ਭ੍ਰਮਣ ਕਰਦੇ ਨੇ ਤੇ ਇਹਨਾਂ ਹੀ ਉਦਾਸੀਆਂ ਦੇ ਦੌਰਾਨ ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਮੱਕੇ ਮਦੀਨੇ ਵਾਲੇ ਪਾਸੇ ਨੂੰ ਜਾਂਦੇ ਨੇ। ਭਾਈ ਗੁਰਦਾਸ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੱਕੇ ਮਦੀਨੇ ਯਾਤਰਾ ਦਾ ਜ਼ਿਕਰ ਆਪਣੀ ਬਾਣੀ ਦੇ ਵਿੱਚ ਕਰਦੇ ਨੇ। ਸੋ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਹਾ ਜਾਂਦਾ ਹੈ ਕਿ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਝਣਾ ਹੈ ਤਾਂ ਪਹਿਲਾਂ ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹਨੀ ਜ਼ਰੂਰੀ ਹੈ। ਭਾਈ ਗੁਰਦਾਸ ਜੀ ਆਪਣੀ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਫੇਰ ਬਾਬਾ ਮੱਕੇ ਵੱਲ ਨੂੰ ਚੱਲਿਆ, ਕਿ ਫੇਰ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਮੱਕੇ ਵੱਲ ਨੂੰ ਯਾਤਰਾ ਕਰਨ ਲਈ ਜਾਂਦੇ ਨੇ। ਸੋ ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਲਿਖਦੇ ਨੇ ਕਿ ਫੇਰ ਬਾਬਾ ਮੱਕਾ ਪਹੁੰਚੇ, ਕਿ ਸ੍ਰੀ ਗੁਰੂ ਨਾਨਕ ਦੇਵ ਜੀ ਫਿਰ ਮੱਕੇ ਪਹੁੰਚਦੇ ਨੇ। ਸੋ ਉਹਨਾਂ ਨੇ ਪੂਰਾ ਹਾਜੀਆਂ ਵਾਲਾ ਲਿਬਾਸ ਪਾਇਆ ਹੋਇਆ ਹੈ, ਇੱਕ ਹੱਥ 'ਚ ਉਹਨਾਂ ਨੇ ਸੋਟਾ ਫੜਿਆ ਹੋਇਆ ਤੇ ਦੂਜੇ ਹੱਥ ਵਿੱਚ ਉਹਨਾਂ ਦੇ ਪਾਣੀ ਵਾਲਾ ਕੁੱਜਾ ਫੜਿਆ ਹੋਇਆ ਸੀ। ਪਾਣੀ ਵਾਲਾ ਜੋ ਕੁੱਜਾ ਸੀ ਉਸ ਵੇਲੇ ਹਾਜੀ ਆਪਣੇ ਨਾਲ ਲੈ ਕੇ ਜਾਂਦੇ ਸੀ ਤਾਂ ਜੋ ਉਹ ਨਮਾਜ਼ ਪੜ੍ਹਨ ਤੋਂ ਪਹਿਲਾਂ ਵਜ਼ੂ ਕਰ ਸਕਣ, ਆਪਣੇ ਹੱਥ ਮੂੰਹ ਧੋ ਸਕਣ, ਕੁਰਲਾ ਕਰ ਸਕਣ। ਜਿਵੇਂ ਆਪਾਂ ਪੰਜ ਇਸ਼ਨਾਨ ਕਰਦੇ ਹਾਂ, ਕਹਿ ਲਈਏ ਇਹ ਵੀ ਉਸੇ ਤਰ੍ਹਾਂ ਦੀ ਇੱਕ ਰਸਮ ਹੁੰਦੀ ਹੈ ਜੋ ਨਮਾਜ਼ ਪੜ੍ਹਨ ਤੋਂ ਪਹਿਲਾਂ ਅਦਾ ਕੀਤੀ ਜਾਂਦੀ ਹੈ। ਇਸ ਤਰੀਕੇ ਨਾਲ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਫਿਰ ਮੱਕਾ ਮਦੀਨਾ ਪਹੁੰਚਦੇ ਨੇ। ਸੋ ਸਾਧ ਸੰਗਤ ਜੀ, ਉਹ ਮੱਕਾ ਮਦੀਨਾ ਬਾਰੇ ਕਿਹਾ ਜਾਂਦਾ ਹੈ ਕਿ ਜੋ ਹਜ਼ਰਤ ਮੁਹੰਮਦ ਸੀ, ਪੈਗੰਬਰ ਹਜ਼ਰਤ ਮੁਹੰਮਦ, ਜੋ ਕਿ ਮੁਸਲਮਾਨਾਂ ਦੇ ਇੱਕ ਪਹੁੰਚੇ ਹੋਏ ਪੈਗੰਬਰ ਹੋਏ ਨੇ, ਉਹਨਾਂ ਤੋਂ ਵੀ 3500 ਸਾਲ ਪਹਿਲਾਂ ਦਾ ਇਹ ਮੱਕਾ ਮਦੀਨਾ ਜਿਹੜਾ ਬਣਿਆ ਹੋਇਆ। ਪੈਗੰਬਰ ਹਜ਼ਰਤ ਇਬਰਾਹਿਮ ਹੋਏ ਨੇ, ਉਹਨਾਂ ਨੂੰ ਅੱਲਾ ਦਾ ਹੁਕਮ ਹੋਇਆ ਸੀ ਕਿ ਉਹ ਆਪਣੇ ਪੁੱਤਰ ਦੀ ਬਲੀ ਦੇਣ। ਸੋ ਹਜ਼ਰਤ ਇਬਰਾਹਿਮ ਸੀ ਜੋ ਇਹ ਮੁਸਲਮਾਨਾਂ ਦੇ, ਯਹੂਦੀਆਂ ਦੇ ਤੇ ਈਸਾਈਆਂ ਦੇ ਸਾਂਝੇ ਪੈਗੰਬਰ ਹੋਏ ਨੇ। ਸੋ ਉਹ ਆਪਣੇ ਪੁੱਤਰ ਨੂੰ ਤੇ ਆਪਣੀ ਛੋਟੀ ਬੇਗਮ ਨੂੰ ਉਹ ਇੱਥੇ ਮਾਰੂਥਲ ਦੇ ਵਿੱਚ ਛੱਡ ਕੇ ਚਲੇ ਜਾਂਦੇ ਨੇ ਬਲੀ ਦੇਣ ਦੇ ਲਈ। ਸੋ ਹੁਣ ਮਾਰੂਥਲ ਦੇ ਵਿੱਚ ਇੱਕ ਘੁੱਟ ਵੀ ਪਾਣੀ ਦੀ ਨਹੀਂ ਸੀ। ਸੋ ਬੱਚਾ ਪਾਣੀ ਲਈ ਤੜਫਣ ਲੱਗਿਆ, ਆਪਣੇ ਪੈਰ ਜ਼ਮੀਨ ਤੇ ਰਗੜਨ ਲੱਗਿਆ। ਸੋ ਜਿਸ ਸਥਾਨ ਤੇ ਕਿਹਾ ਜਾਂਦਾ ਕਿ ਉਸ ਬੱਚੇ ਨੇ ਆਪਣੇ ਪੈਰ ਰਗੜੇ ਸੀ, ਪੈਰ ਘਸੀਟੇ ਸੀ, ਉਸ ਸਥਾਨ ਤੇ ਅੱਲਾ ਨੇ, ਉਸ ਪਰਮੇਸ਼ਰ ਨੇ ਪਾਣੀ ਦਾ ਚਸ਼ਮਾ ਵਗਾ ਦਿੱਤਾ। ਉਸ ਪਾਣੀ ਦੇ ਚਸ਼ਮੇ ਨੂੰ ਅੱਜ ਕੱਲ੍ਹ ਆਬੇ ਜਮਜਮ ਕਿਹਾ ਜਾਂਦਾ ਹੈ। ਸੋ ਇਸ ਤਰੀਕੇ ਨਾਲ ਫਿਰ ਹੌਲੀ ਹੌਲੀ ਉਸ ਚਸ਼ਮੇ ਦੇ ਦੁਆਲੇ ਲੋਕ ਆਪਣੇ ਘਰ ਵਸਾਉਣ ਲੱਗੇ, ਸ਼ਹਿਰ ਵਸ ਗਿਆ ਤੇ ਮੱਕਾ ਮਦੀਨਾ ਇਸ ਤਰੀਕੇ ਨਾਲ ਇੱਕ ਵੱਡਾ ਧਾਰਮਿਕ ਅਸਥਾਨ ਬਣ ਗਿਆ ਮੁਸਲਿਮ ਸਮਾਜ ਦੇ ਵਿੱਚ। ਸੋ ਸਾਧ ਸੰਗਤ ਜੀਓ, ਹੁਣ ਪਾਤਸ਼ਾਹ ਮੱਕੇ ਵੱਲ ਨੂੰ ਪੈਰ ਕਰਕੇ ਸੌਂ ਗਏ, ਜੋ ਅਸਲ ਇਬਾਦਤ ਵਾਲਾ ਸਥਾਨ ਸੀ ਮੁਸਲਮਾਨਾਂ ਦਾ, ਉਸ ਦੇ ਵੱਲ ਨੂੰ ਪੈਰ ਕਰਕੇ ਸੌਂ ਗਏ। ਪਾਤਸ਼ਾਹ ਹੁਣ ਉਧਰ ਨੂੰ ਪੈਰ ਕਰਕੇ ਸੌਂ ਗਏ, ਇਹਦਾ ਬਿਲਕੁਲ ਇਹ ਮਤਲਬ ਨਹੀਂ ਸੀ ਕਿ ਪਾਤਸ਼ਾਹ ਉਹਨਾਂ ਦੇ ਧਾਰਮਿਕ ਭਾਵਨਾਵਾਂ ਨੂੰ ਜਾਂ ਧਾਰਮਿਕ ਅਸਥਾਨ ਨੂੰ ਉਹਦੀ ਹੇਠੀ ਕਰਨਾ ਚਾਹੁੰਦੇ ਸੀ, ਉਸਦੀ ਬੇਅਦਬੀ ਕਰਨਾ ਚਾਹੁੰਦੇ ਸੀ। ਹਰ ਇੱਕ ਧਾਰਮਿਕ ਸਥਾਨ, ਮੰਦਰ, ਮਸਜਿਦ ਪੂਜਣਯੋਗ ਹੁੰਦੇ ਨੇ ਤੇ ਹਰ ਕਿਸੇ ਨੂੰ ਉਹਨਾਂ ਦਾ ਆਦਰ ਕਰਨਾ ਚਾਹੀਦਾ, ਤੇ ਪਾਤਸ਼ਾਹ ਵੀ ਇਹ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਸੀ। ਪਾਤਸ਼ਾਹ ਨੇ ਕੌਤਕ ਕਰਨਾ ਸੀ, ਮੁਸਲਮਾਨਾਂ ਨੂੰ ਇਹ ਸਮਝਾਉਣਾ ਸੀ ਕਿ ਜੋ ਅੱਲਾ ਹੈ, ਪਰਮਾਤਮਾ ਪਰਮੇਸ਼ਰ ਹੈ, ਉਹ ਸਿਰਫ ਇੱਕ ਅਸਥਾਨ ਤੇ ਹੀ ਨਹੀਂ, ਹਰ ਜ਼ਰਰੇ 'ਚ ਉਹਦਾ ਵਾਸ ਹੈ, ਹਰ ਕਤਰੇ 'ਚ ਉਹਦਾ ਨਿਵਾਸ ਹੈ, ਹਰ ਪੱਤੇ 'ਚ, ਹਰ ਸ਼ੈ 'ਚ ਉਹ ਵਸਦਾ ਹੈ। ਸੋ ਬਸ ਇਹੀ ਗੱਲ ਸਮਝਾਉਣ ਦੇ ਲਈ ਪਾਤਸ਼ਾਹ ਨੇ ਕੌਤਕ ਕੀਤਾ ਤੇ ਮੱਕੇ ਵੱਲ ਨੂੰ ਪੈਰ ਕਰਕੇ, ਜਿਹਨੂੰ ਖਾਨਾ ਕਾਬਾ ਕਿਹਾ ਜਾਂਦਾ ਹੈ, ਉਹਦੇ ਵੱਲ ਨੂੰ ਪੈਰ ਕਰਕੇ ਸੌਂ ਗਏ। ਸੋ ਸਾਧ ਸੰਗਤ ਜੀ, ਉੱਥੇ ਇੱਕ ਹਾਜੀ ਸੀ ਜੋ ਹਿੰਦੁਸਤਾਨ ਤੋਂ ਹੀ ਉੱਥੇ ਗਏ ਸੀ ਤੇ ਇਹ ਪ੍ਰਣ ਕਰਕੇ ਗਏ ਸੀ ਕਿ ਹੁਣ ਉਹ ਪੂਰਾ ਜੀਵਨ ਮੱਕੇ ਮਦੀਨੇ ਦੇ ਅਸਥਾਨ ਤੇ ਹੀ ਜੋ ਖੁਦਾ ਦੀ ਜ਼ਿਆਰਤ ਕਰਕੇ ਹੀ ਗੁਜ਼ਾਰਨਗੇ। ਸੋ ਜਦੋਂ ਉਹ ਅੰਮ੍ਰਿਤ ਵੇਲੇ ਉੱਠਦੇ ਨੇ ਤੇ ਦੇਖਦੇ ਨੇ ਕਿ ਕੋਈ ਕਾਫਰ ਜਿਹੜਾ ਖੁਦਾ ਵੱਲ ਪੈਰ ਕਰਕੇ ਸੁੱਤਾ ਪਿਆ, ਸੋ ਉਹ ਗੁੱਸੇ ਨਾਲ ਪਾਤਸ਼ਾਹ ਦੇ ਠੁੱਡਾ ਮਾਰਦੇ ਨੇ, ਉਹਨਾਂ ਨੂੰ ਉਠਾਉਂਦੇ ਨੇ ਕਿ ਐ ਕਾਫਰ, ਤੂੰ ਖੁਦਾ ਵੱਲ ਪੈਰ ਕਰਕੇ ਸੁੱਤਾ ਪਿਆ, ਤੈਨੂੰ ਪਤਾ ਨਹੀਂ ਇੱਧਰ ਖੁਦਾ ਦਾ ਘਰ ਹੈ ਤੇ ਤੂੰ ਉਸ ਵੱਲ ਪੈਰ ਕਰ ਲਏ ਨੇ। ਸੋ ਪਾਤਸ਼ਾਹ ਉੱਠਦੇ ਨੇ, ਸੋ ਹਾਜੀ ਪਾਤਸ਼ਾਹ ਨੂੰ ਉਠਾਉਂਦੇ ਨੇ ਤੇ ਉਹਨੂੰ ਕਹਿੰਦੇ ਨੇ ਕਿ ਕਾਫਰ, ਤੈਨੂੰ ਪਤਾ ਨਹੀਂ ਖੁਦਾ ਦੇ ਘਰ ਵੱਲ ਪੈਰ ਕਰਕੇ ਸੁੱਤਾ ਹੈ। ਪਾਤਸ਼ਾਹ ਜਵਾਬ ਦਿੰਦੇ ਨੇ ਕਿ ਮੈਂ ਬੜੀ ਦੂਰੋਂ ਆਇਆ, ਹਿੰਦੁਸਤਾਨੋਂ ਆਇਆ, ਥੱਕਿਆ ਹੋਇਆ ਸੀ, ਨੀਂਦ ਆ ਗਈ, ਸੌਂ ਗਿਆ, ਮੈਨੂੰ ਨਹੀਂ ਪਤਾ ਕਿ ਖੁਦਾ ਦਾ ਘਰ ਕਿਸ ਪਾਸੇ ਵੱਲ ਹੈ, ਤੁਸੀਂ ਮੇਰੇ ਪੈਰ ਉਸ ਪਾਸੇ ਵੱਲ ਘੁਮਾ ਦਿਓ ਜਿਸ ਪਾਸੇ ਵੱਲ ਖੁਦਾ ਦਾ ਘਰ ਨਾ ਹੋਵੇ, ਖੁਦਾ ਦਾ ਵਾਸ ਨਾ ਹੋਵੇ। ਹੁਣ ਸਾਧ ਸੰਗਤ ਜੀ, ਇੱਥੇ ਸਮਝਣ ਵਾਲੀ ਗੱਲ ਹੈ, ਜੇਕਰ ਉਹ ਸਮਝਦਾਰ ਹੁੰਦਾ, ਸਾਧੂਆਂ ਦੀ ਬੋਲੀ ਸਮਝਣ ਵਾਲਾ ਹੁੰਦਾ ਤਾਂ ਸਮਝ ਜਾਂਦਾ ਕਿ ਸਾਧੂ ਕੀ ਬੋਲ ਰਿਹਾ ਹੈ, ਪਰ ਉਹਨੂੰ ਸਮਝ ਨਾ ਆਇਆ। ਸੋ ਸਾਧ ਸੰਗਤ ਜੀ, ਪੰਜਾਬੀ ਦੀ ਇੱਕ ਬਹੁਤ ਮਸ਼ਹੂਰ ਕਹਾਵਤ ਹੈ ਕਿ 12-12 ਸਾਲ ਰਹੀਏ ਸਾਧੂਆਂ ਦੀ ਟੋਲੀ, ਫੇਰ ਸਮਝ ਆਵੇ ਸਾਧੂਆਂ ਦੀ ਬੋਲੀ। ਪਰ ਉਹ ਸਾਧੂਆਂ ਦੀ ਰਮਜ਼ਾਂ ਨਾ ਸਮਝ ਸਕਿਆ। ਉਸ ਹਾਜੀ ਨੇ ਪਾਤਸ਼ਾਹ ਨੂੰ ਚਰਨਾਂ ਤੋਂ ਫੜਿਆ, ਉਹਨਾਂ ਦੇ ਪੈਰਾਂ ਨੂੰ ਫੜਿਆ ਤੇ 90 ਡਿਗਰੀ ਦੇ ਕੋਣ ਵਾਂਗ ਘੁਮਾ ਦਿੱਤੇ। ਸੋ ਹੁਣ ਕੌਤਕ ਕੀ ਵਾਪਰਿਆ ਕਿ ਜਿਵੇਂ ਜਿਵੇਂ ਉਹ ਪਾਤਸ਼ਾਹ ਦੇ ਚਰਨਾਂ ਨੂੰ ਘੁਮਾ ਰਿਹਾ ਸੀ, ਕਾਬਾ ਵੀ ਉਹਨਾਂ ਦੇ ਨਾਲ ਹੀ ਘੁੰਮ ਰਿਹਾ ਸੀ। ਉਹਨੇ ਸਾਰੇ ਪਾਸੇ ਘੁਮਾ ਕੇ ਦੇਖਿਆ, ਪਰ ਕਾਬਾ ਫੇਰ ਉੱਥੇ ਦਾ ਉੱਥੇ। ਸੋ ਪਾਤਸ਼ਾਹ ਉਹਨਾਂ ਨੂੰ ਬੜੀ ਨਿਮਰਤਾ ਦੇ ਨਾਲ, ਬੜੇ ਪਿਆਰ ਦੇ ਨਾਲ ਕਹਿੰਦੇ ਨੇ ਕਿ ਭਾਈ ਦੇਖ ਲੈ, ਕਿਸੇ ਹੋਰ ਪਾਸੇ ਘੁਮਾ ਕੇ ਦੇਖ ਲੈ, ਜਿੱਧਰ ਖੁਦਾ ਦਾ ਵਜੂਦ ਨਾ ਹੋਵੇ, ਖੁਦਾ ਦਾ ਘਰ ਨਾ ਹੋਵੇ। ਸੋ ਸਾਰੇ ਇਸ ਕਰਾਮਾਤ ਨੂੰ, ਇਸ ਕੌਤਕ ਨੂੰ ਦੇਖ ਕੇ ਪਾਤਸ਼ਾਹ ਦੇ ਚਰਨੀ ਆ ਡਿੱਗੇ, ਮੱਥਾ ਟੇਕਣ ਲੱਗੇ, ਉਹਨਾਂ ਦੀ ਕਰਾਮਾਤ ਨੂੰ, ਉਹਨਾਂ ਦੀ ਕਲਾ ਨੂੰ ਸਲਾਮ ਕਰਨ ਲੱਗੇ, ਸਿਜਦਾ ਕਰਨ ਲੱਗੇ। ਸੋ ਸਾਧ ਸੰਗਤ ਜੀ, ਇੱਥੇ ਪਾਤਸ਼ਾਹ ਸਿੱਖਿਆ ਕੀ ਦੇ ਰਹੇ ਨੇ, ਸਮਝਾਉਣਾ ਕੀ ਚਾਹ ਰਹੇ ਨੇ? ਪਾਤਸ਼ਾਹ ਇਹ ਦੱਸ ਰਹੇ ਨੇ ਕਿ ਪਰਮਾਤਮਾ ਦਾ ਘਰ ਕਿਹੜਾ ਹੈ, ਅੱਲਾ ਕਿਸ ਜਗ੍ਹਾ ਤੇ ਰਹਿੰਦਾ ਹੈ, ਉਹ ਕਿਸ ਸ਼ੈ ਦੇ ਵਿੱਚ ਨਹੀਂ ਹੈ। ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਸਜਿਦਾਂ ਦੇ ਵਿੱਚ ਜਾਣ ਦਾ ਵੀ ਤਾਂ ਹੀ ਫਾਇਦਾ ਹੈ ਜੇਕਰ ਅਸੀਂ ਹਰ ਸ਼ੈ ਦੇ ਵਿੱਚ, ਹਰ ਇਨਸਾਨ ਦੇ ਵਿੱਚ ਉਸ ਦੀ ਜੋਤ ਨੂੰ ਦੇਖ ਕੇ ਉਸ ਦਾ ਸਤਿਕਾਰ ਕਰਾਂਗੇ। ਇਹੀ ਗੱਲ ਪਾਤਸ਼ਾਹ ਇੱਥੇ ਉਹਨਾਂ ਮੁਸਲਮਾਨਾਂ ਨੂੰ ਸਮਝਾਉਣਾ ਚਾਹ ਰਹੇ ਸੀ, ਦ੍ਰਿੜ ਕਰਵਾਉਣਾ ਚਾਹ ਰਹੇ ਸੀ ਕਿ ਪਾਤਸ਼ਾਹ ਜੋ ਪਰਮਾਤਮਾ ਹੈ ਉਹ ਹਰ ਜ਼ਰਰੇ ਦੇ ਵਿੱਚ ਹੈ, ਹਰ ਸ਼ੈ ਦੇ ਵਿੱਚ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਸ ਬਾਬਤ ਲਿਖਿਆ ਹੈ ਕਿ ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸ ਵਿੱਚ ਰਾਖੀ ਜੋਤ ਅਪਾਰ। ਕਿ ਸਾਧ ਸੰਗਤ ਜੀਓ, ਜੋ ਮਨੁੱਖੀ ਸਰੀਰ ਹੈ ਉਹ ਪਰਮਾਤਮਾ ਦਾ, ਉਸ ਅਕਾਲ ਪੁਰਖ ਦਾ ਘਰ ਹੈ ਤੇ ਉਸ ਦੇ ਵਿੱਚ ਪਰਮਾਤਮਾ ਦੀ ਜੋਤ ਵਸਦੀ ਹੈ, ਨਿਵਾਸ ਕਰਦੀ ਹੈ। ਜੇਕਰ ਅਸੀਂ ਉਸ ਅਕਾਲ ਪੁਰਖ ਦੁਆਰਾ ਬਣਾਏ ਇਨਸਾਨਾਂ ਦਾ ਸਤਿਕਾਰ ਨਹੀਂ ਕਰ ਸਕਦੇ, ਉਹਨਾਂ ਨਾਲ ਆਦਰ ਪਿਆਰ ਦੇ ਨਾਲ ਨਹੀਂ ਵਿਚਰ ਸਕਦੇ, ਤਾਂ ਸਾਨੂੰ ਮੰਦਰਾਂ, ਗੁਰਦੁਆਰਿਆਂ ਤੇ ਮਸਜਿਦਾਂ ਦੇ ਵਿੱਚ ਵੀ ਜਾਣ ਦਾ ਕੋਈ ਫਾਇਦਾ ਨਹੀਂ। ਸੋ ਸਾਧ ਸੰਗਤ ਜੀਓ, ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਚੰਗੀ ਲੱਗੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।